Audio Jungle.
ਰਿਹਾ, ਧੱਕੇਸ਼ਾਹੀ ਕਰ ਰਿਹਾ। ਇਸ ਕਰਕੇ ਜਿਹੜੇ
ਵੇਖੋ, ਵਾਰੀ
ਸਭ ਤੋਂ
ਬੰਦੇ ਫੜੇ ਆ, ਇਸ ਕਰਕੇ ਮੈਂ ਚਾਹੁੰਦਾ ਵੀ ਆਪਣਾ ਇਨਸਾਫ ਜਿਹੜਾ ਵੋਟ ਆ, ਹੱਕ ਲੋਕ ਦਾ, ਜਿਹੜਾ ਵੋਟ ਲੋਕ ਰਾਜ ਆ, ਜਿਹੜਾ ਮਰਜ਼ੀ ਜਿੱਤ ਹਾਰ ਬਣੀ ਆ, ਵੋਟ ਪੈ ਜੇ, ਕੋਈ ਜਿੱਤ ਜੇ, ਕੋਈ ਹਾਰ ਜਾਵੇ, ਜਾਲੀ ਵੋਟਾਂ ਵਾਲਾ ਮਤਲਬ ਨਹੀਂ।
ਵਾਰੀ ਵਾਰੀ ਗੱਲ, ਇੱਕ ਮਿੰਟ, ਤੁਸੀਂ ਦੋਵੇਂ ਜ਼ਿੰਮੇਵਾਰ ਜੇ ਹਲਕੇ ਦੇ।
ਚਲੋ ਹੁਣ ਬੋਲਣ ਦਾ ਮੌਕਾ ਦਿਓ ਹੁਣ ਉਹਨਾਂ ਨੂੰ।
ਮੈਂ ਕਿਹਾ ਵੀ ਤੁਸੀਂ ਵੇਖੋ, ਤੁਸੀਂ ਆਪਣਾ
ਸਭ ਤੋਂ ਪਹਿਲਾਂ ਮੈਂ ਆਪਣੇ
ਬੋਲੇ ਤੇ ਤਾਂ ਨਾ ਜੇ ਫੜਿਆ ਨਾ ਜਾਵੇ।
ਬੋਲਣ ਦਾ ਮੌਕਾ ਦਿਓ ਨਹੀਂ ਇੱਕ ਮਿੰਟ।
ਵੱਡਾ ਮੇਰਾ ਉਹ ਯਾਰ ਹੌਸਲਾ ਕਰ, ਮੇਰਾ ਵੱਡਾ ਭਰਾ ਬਲਜੀਤ ਸਿੰਘ ਜਲਾਲ ਉਸਮਾ, ਜਿਨ੍ਹਾਂ ਦਾ ਸਿਆਸੀ ਕੱਦ ਵੀ ਮੇਰੇ ਨਾਲੋਂ ਬਹੁਤ ਵੱਡਾ ਤੇ ਸਿਆਸੀ ਤਜਰਬਾ ਵੀ ਬਹੁਤ ਵੱਡਾ।
ਯਾਰ ਗੱਲ ਸੁਣੋ।
ਜਿਹੜੀਆਂ ਜਾਅਲੀ ਵੋਟਾਂ ਦੀ ਗੱਲ ਕਰ ਰਹੇ ਹੋ, ਜਾਂ ਤੇ ਮੈਨੂੰ ਕੋਈ ਪਤਾ ਹੋਵੇ, ਮੈਂ ਨਹੀਂ ਬੋਲਿਆ ਭਾਜੀ, ਮੈਨੂੰ ਤੇ ਪਤਾ ਹੀ ਨਹੀਂ ਨਾ।
ਤੁਹਾਡੇ ਸਾਹਮਣੇ
ਮੈਂ ਤਾਂ ਇਹਨਾਂ ਨੂੰ ਪੁੱਛਣ ਡਿਆ ਪੱਤਰਕਾਰ ਭਰਾਵਾਂ ਨੂੰ ਕਿ ਮੈਨੂੰ ਵੀ ਵਿਖਾਓ ਬੰਦਾ ਕਿਹੜਾ। ਆਮ ਆਦਮੀ ਪਾਰਟੀ, ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਨਾ ਅਸੀਂ ਕਿਸੇ ਨਾਲ ਧੱਕਾ ਕਰਦੇ ਆ, ਨਾ ਅਸੀਂ ਕਿਸੇ ਨਾਲ ਧੱਕਾ ਕੀਤਾ। ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਲੋਕ ਵੱਡੇ ਹੈ, ਲੋਕਾਂ ਨੇ ਫਤਵਾ ਦੇਣਾ ਹੈ, ਲੋਕਾਂ ਦੀ ਮਰਜ਼ੀ ਹੈ ਸ਼ਾਮ ਨੂੰ ਰਿਜ਼ਲਟ ਕੀ ਆਉਣਾ। ਜੇ ਧੱਕੇ ਦੀ ਗੱਲ ਕਰਦੇ ਆ, ਅਸੀਂ ਨਾ ਤੇ ਅਕਾਲੀ ਦਲ ਵਾਂਗੂ ਧੱਕੇ ਕੀਤੇ ਆ ਕਿ ਪਹਿਲਾਂ ਹੀ ਸਾਰੇ ਭਜਾ ਦਿਓ, ਡਰਾ ਦਿਓ, ਲੱਤਾਂ ਬਾਹਾਂ ਤੋੜ ਦਿਓ, ਨਾ ਕਾਂਗਰਸ ਵਾਂਗੂ। ਇੱਕ ਵੀ ਬੰਦਾ ਕਹਿ ਦੇ ਕਿ ਕਾਗਜ਼ਾਂ ਦੇ ਵਿੱਚ ਕਿਹਨਾਂ ਕੀਤਾ। ਹਾਂ, ਜਿਹੜਾ ਇਹਨਾਂ ਦਾ ਇਲਜ਼ਾਮ ਆ ਕਿ ਕਾਗਜ਼ ਰੱਦ ਹੋਏ ਆ, ਕਾਗਜ਼ ਰੱਦ ਹੋਣ ਦਾ ਕਾਰਨ ਜਿਹੜਾ ਉਹ ਮੌਕੇ ਦੇ ਅਫਸਰ ਦੱਸ ਸਕਦੇ, ਰਿਟਰਨਿੰਗ ਅਫਸਰ ਦੱਸ ਸਕਦੇ ਆ ਕਿ ਕੀ ਕਾਰਨ। ਨਾਲੇ ਦੂਜੀ ਗੱਲ ਕਿ ਜਿਹੜੇ ਕਾਗਜ਼ ਰੱਦ ਹੋਏ ਆ ਪੁੱਛ ਸਕਦੇ ਆ ਨਾ, ਉਹਨੂੰ ਜਾ ਕੇ ਪੁੱਛ ਸਕਦੇ ਰਿਟਰਨਿੰਗ ਅਫਸਰ ਨੂੰ ਕਿ ਕਾਰਨ ਕੀ। ਬਿਨਾਂ ਰੀਜਨ ਤੋਂ ਧੱਕਾ ਉਹਨੂੰ ਕਹਿੰਦੇ ਆ ਕਿ ਜੇ ਅਸੀਂ ਇਹਨਾਂ ਵਾਂਗੂ ਲੱਤਾਂ ਬਾਹਾਂ ਤੋੜ ਕੇ, ਕੁੱਟਮਾਰ ਕਰਕੇ, ਲੋਕਾਂ ਨਾਲ ਧੱਕਾ ਕਰਕੇ ਤੇ ਫਿਰ ਕਾਗਜ਼ ਜਮ੍ਹਾਂ ਕਰਾਈਏ।
ਮੇਰਾ ਭਰਾ, ਇਹ ਮੇਰਾ ਭਰਾ ਦਾ ਧੱਕਾ ਨਹੀਂ ਕੀਤਾ।
ਨਾ ਅਸੀਂ ਧੱਕਾ ਕੀਤਾ ਨਾ ਮੈਨੂੰ।
ਆਪਣੀ ਭੂਆ ਨੂੰ ਨਜਾਇਜ਼ ਬਣਾ ਲਿਆ ਬਿਨਾਂ ਪੁੱਲ ਕੋ, ਅਨਪੋਲ ਇਲੈਕਸ਼ਨ ਤੋਂ ਆਪਣੀ ਭੂਆ ਨੂੰ ਬਣਾ ਲਿਆ।
ਬਸ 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 ਬਸ, ਚਲੋ ਚਲੋ ਬਸ, ਚਲੋ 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 ਚਲੋ।
ਆਪਣਾ ਸਾਥੀ ਇੱਕ ਉਹ 12 ਨੰਬਰ ਤੋਂ ਬਣਾ ਲਿਆ ਅਨਪੋਲ। ਅਜੇ ਧੱਕਾ ਨਹੀਂ ਤਾਂ ਹੋਰ ਕੀ ਆ? ਇਹ ਤੋਂ ਵੱਡਾ ਧੱਕਾ ਕਿਹਨੂੰ ਕਹਿੰਦੇ ਆ?